ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਪਹਿਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ, ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਪਹਿਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ, ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਪਹਿਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ, ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਪਹਿਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਪਹਿਲੈ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ, ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਪਹਿਲੈ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ, ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਪਹਿਲੈ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ, ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਪਹਿਲੈ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ, ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਧਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਧਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਧਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲੇ ਪਾਇ ਕੋਏ। ਹੋਵਾ ਪੰਡਤ ਜੋਤਗੀ, ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਧਿਆ, ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ, ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਬਿਰਲੇ ਪਾਏ ਕੋਏ। ਹੋਵਾ ਪੰਡਤ ਜੋਤਗੀ ਵੇਦ ਪੜਾ ਮੁਖ ਚਾਰ, ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ, ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ।
ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਾਹੇ ਭਰਮ। ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾਂ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ ਪਹਿਲੇ ਪਾਏ ਕੋਏ। ਹੋਵਾ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ। ਨਵ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕੈਲੀ ਕਾ ਤਕੰਕਾ, ਅਣਚਾਰੀ ਕਾ ਧਨ। ਫਿਟਕ ਫਿਟਕ ਕੋੜ ਬੰਦਿਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਬਿਸਰ, ਨਾਨਕ ਏਕ ਨਾਮ। ਸਭ ਬੁੱਧੀ ਜਾਲੀਐ, ਏਕ ਰਹਤੇ ਤਤ ਗਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।